ਹੋਇਆ, ਥਾਣੇ, ਜੇਲ੍ਹ 'ਚ, ਜਿੱਥੇ ਵੀ ਉਹਨੂੰ ਰੱਖਿਆ, ਕਿਉਂਕਿ ਉਹਦੇ ਇਸ ਲੈਸਨ ਤੋਂ ਜਿਹੜੀ ਨੌਜਵਾਨ ਹੋਰ ਪੀੜ੍ਹੀ ਹੈ, ਉਹ ਵੀ ਸੋਚ ਸਮਝ ਕੇ ਗੱਲ ਕਰੂਗੀ ਕਿ ਵੱਡੇ ਅਫਸਰ ਸੀਐਮ ਨਾਲ ਜਾਂ ਵੱਡੇ ਅਫਸਰ ਦੇ ਨਾਲ ਗੱਲ ਕਰਨੀ ਕਿਵੇਂ ਹੈ। ਸੋ ਭਾਨੇ ਸਿੱਧੂ ਦਾ ਇੱਕ ਡਾਇਲੌਗ ਸੀ, ਭਗਵੰਤ ਮਾਨਾ ਤੇਰੇ ਵਰਗੇ ਤਾਂ ਮੈਂ ਜੇਬ ਵਿੱਚ ਰੱਖੇ। ਪਤੰਦਰਾ, ਤੂੰ ਐਸਾ ਜੇਬ ਵਿੱਚ ਭਗਵੰਤ ਮਾਨ ਵਾੜਿਆ ਆਪਦੀ ਗੋਜੀ ਦੇ ਵਿੱਚ ਕਿ ਉਹਨੇ ਐਸੀ ਵੜ ਕੇ ਕੁੱਤ ਕਤਾੜੀਆਂ ਕੀਤੀਆਂ, ਤੇਰੇ ਕੁੱਤ ਕਤਾੜੀਆਂ ਕੀਤੀਆਂ ਕਿ ਤੂੰ ਕੁੜਤਾ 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 ਕਰਦਾ ਤੂੰ ਕੱਪੜੇ ਆਪ ਹੀ ਲਾਹ ਤੇ। ਹੁਣ ਜੋ ਤੂੰ ਕੱਪੜੇ ਹੀ ਲਾਹ ਤੇ ਤੇ ਪੁਲਿਸ ਦਾ ਠੰਡਾ ਪਾਣੀ ਪਾਉਣਾ ਸੀ। ਤੈਨੂੰ ਕਿਹਨੇ ਆਖਿਆ ਸੀ ਉੱਲੂ ਦੇ ਪੱਠਿਆ ਭਾਨੇ ਸਿੱਧੂ ਕਿ ਤੂੰ ਭਗਵੰਤ ਮਾਨ ਨੂੰ ਆਪਣੀ ਗੋਜੀ ਦੇ ਵਿੱਚ ਰੱਖ? ਤੈਨੂੰ ਕਿਹਾ ਸੀ ਕਿਸੇ ਨੇ ਗੋਜੀ 'ਚ ਪਾ? ਦੇਖ ਲੈ, ਗੋਜੀ 'ਚ ਪਾਇਆ ਬੰਦਾ ਭਾਰਾ ਪੈ ਗਿਆ ਤੈਨੂੰ। ਤੂੰ ਅਗਲੀ ਵਾਰ ਮੈਂ ਉਮੀਦ ਕਰਦੀ ਹਾਂ ਤੂੰ ਗੋਜੀ 'ਚ, ਆਪਣੇ ਕੱਛੇ 'ਚ, ਆਪਣੇ ਪਿਛਵਾੜੇ 'ਚ, ਆਪਣੇ ਕੱਛ ਥੱਲੇ ਕਿਸੇ ਵੀ ਸੀਐਮ, ਪੀਐਮ ਕਿਸੇ ਨੂੰ ਵੀ ਪਾਉਣ ਦੀ ਕੋਸ਼ਿਸ਼ ਨਾ ਕਰੀ, ਕਿਉਂਕਿ ਉਹਨਾਂ ਨੇ ਤੈਨੂੰ ਬਰਫ਼ ਦੀ ਸਿੱਲੀ ਤੇ ਲੰਬਾ ਪਾਤਾ। ਬਣਦਾ, ਬਿਲਕੁਲ ਬਣਦਾ। ਅਸੀਂ ਆਮ ਕਿਸੇ ਬੰਦੇ ਨੂੰ ਜਦੋਂ ਆਪਾਂ ਗਾਲਾਂ ਕੱਢਦੇ ਆ ਨਾ, ਗੰਦ ਬਕਦੇ ਆ, ਉਹ ਬੰਦਾ ਵਿਚਾਰਾ ਜਾਂ ਤਾਂ ਚੁੱਪ ਹੋ ਜਾਂਦਾ ਤੁਹਾਡਾ ਗੰਦ ਸੁਣ ਕੇ, ਜਾਂ ਵਿਚਾਰਾ ਅਫਸਰ ਦੇ ਜਾ ਕੇ ਕੰਪਲੇਂਟ ਦਿੰਦਾ, ਅਫਸਰ ਤੁਹਾਨੂੰ ਬੁਲਾ ਕੇ ਮਾੜਾ ਮੋਟਾ ਝਾੜ ਕੇ ਤੋਰ ਦਿੰਦਾ, ਕਿਉਂਕਿ ਉਹ ਬੰਦੇ ਕੋਲ ਕੋਈ ਅਹੁਦਾ ਨਹੀਂ ਹੁੰਦਾ। ਪਰ ਇਹ ਸੀਐਮ ਦਾ ਮਾਮਲਾ ਸੀ, ਹੱਦ ਤੋਂ ਜ਼ਿਆਦਾ ਸੀਐਮ ਨੂੰ ਗੰਦ।